ਉਦੇਸ਼ ਪ੍ਰਸਤਾਵ ਯਾਨੀ ਕਿ ਪ੍ਰਸਤਾਵਨਾ, ਪ੍ਰੀਐਮਬਲ। ਇਹ ਉਦੇਸ਼ ਪ੍ਰਸਤਾਵ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਦੇ ਦੁਆਰਾ ਸੰਵਿਧਾਨ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਸੇ ਉਦੇਸ਼ ਪ੍ਰਸਤਾਵ ਦੇ ਵਿੱਚ ਪਹਿਲੀ ਵਾਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਜੋ ਫੈਡਰੇਸ਼ਨ ਦੀ ਥਾਂ ਤੇ ਯੂਨੀਅਨ ਸ਼ਬਦ ਦਾ ਉਲੇਖ ਕਰਦੇ ਹੈ, ਜਿਹਦੇ ਵਿੱਚ ਇਹ ਅੱਗੇ ਚੱਲ ਕੇ ਆਪਣੇ ਕੋਲੇ ਪ੍ਰਸਤਾਵਨਾ ਹੈ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਸੰਵਿਧਾਨ ਦੇ ਵਿੱਚ ਪ੍ਰਸਤਾਵਨਾ ਰਾਜੇ, ਜਿਹਦੇ ਵਿੱਚ ਨਿਆਂ ਦੀ ਗੱਲ, ਸੁਤੰਤਰਤਾਵਾਂ ਦੀ ਗੱਲ, ਅਵਸਰ ਦੀ ਰਾਜੇ ਸਮਾਨਤਾ ਤੇ ਸੁਤੰਤਰਤਾਵਾਂ ਆਪਾਂ ਨੂੰ ਪ੍ਰਾਪਤ ਨੇ। ਕਿਸੇ ਵੀ ਦੇਸ਼ ਦੇ ਅਗਰ ਆਪਾਂ ਸੰਵਿਧਾਨ ਨੂੰ ਸਮਝਣਾ ਤਾਂ ਉਸ ਦੇਸ਼ ਦੀ ਪ੍ਰਸਤਾਵਨਾ ਨੂੰ ਪੜ੍ਹ ਲਓ, ਪਤਾ ਚੱਲ ਜਾਏਗਾ ਵੀ ਉਸ ਦੇਸ਼ ਦੇ ਸੰਵਿਧਾਨ ਵਿੱਚ ਹੈ ਕੀ। ਤਾਂ ਆਪਣੇ ਵੀ ਦੇਸ਼ ਦੇ ਜਿਹੜਾ ਸੰਵਿਧਾਨ ਦਾ ਉਦੇਸ਼ ਪ੍ਰਸਤਾਵ ਸੀ, ਉਹ ਤੇਰਾਂ ਦਸੰਬਰ ਯਾਨੀ ਕਿ ਅੱਜ ਹੀ ਦੇ ਦਿਨ ਉੱਨੀ ਸੌ ਛਿਆਲੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਸੰਵਿਧਾਨ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ। ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਸੰਵਿਧਾਨ ਸਭਾ ਦੇ ਦੁਆਰਾ ਇਹ ਉਦੇਸ਼ ਪ੍ਰਸਤਾਵ ਪਾਸ ਕੀਤਾ ਜਾਂਦਾ ਹੈ।